ਵੈਸੇ ਤਾਂ ਗੱਲ ਇਹ ਹੈ ਕਿ ਜਿੱਥੇ ਏਡੇ ਏਡੇ ਮਹਾਨ ਕੀਰਤਨੀਏ, ਕਥਾਵਾਚਕ ਆਪਣੀ ਗੱਲ ਰੱਖ ਜਾਣ, ਕੌਮ ਨੂੰ ਸੇਧ ਦੇ ਜਾਣ, ਉੱਥੇ ਸਾਡੇ ਵਰਗੇ ਲੋਕਾਂ ਦੇ ਬੋਲਣ ਲਈ ਕੋਈ ਗੁੰਜਾਇਸ਼ ਤਾਂ ਰਹਿੰਦੀ ਨਹੀਂ। ਪਰ ਸੰਗਤਾਂ ਦਾ ਹੁਕਮ ਵੀ ਰੱਬੀ ਹੁਕਮ ਹੋਇਆ ਕਰਦਾ ਹੈ, ਜਿਹਦੇ ਚੋਂ ਜਿਸ ਗੱਲ ਦਾ ਜ਼ਿਕਰ ਹੋਇਆ ਕਿ ਸਾਨੂੰ ਏਅਰਪੋਰਟ ਤੋਂ ਰੋਕਿਆ ਗਿਆ। ਮੇਰਾ ਖਿਆਲ ਹੈ ਮੈਂ ਕੋਈ ਪਹਿਲੀ ਵਾਰੀ ਨਹੀਂ ਗਿਆ ਸੀ। ਮੈਂ ਇਸ ਤੋਂ ਪਹਿਲਾਂ ਵੀ ਕੋਈ 10-12 ਵਾਰ ਡੋਮੈਸਟਿਕ ਫਲਾਈਟ ਦੇ ਵਿੱਚ ਸਫ਼ਰ ਕਰ ਚੁੱਕਿਆ। ਕਦੇ ਨਹੀਂ ਇਹ ਪ੍ਰੋਬਲਮ ਆਈ, ਕਦੇ ਨਹੀਂ ਕਿਸੇ ਨੇ ਰੋਕਿਆ। ਅਸਲ ਹਕੀਕਤ ਸੀ ਕੀ? ਕਹਾਣੀ ਕੀ ਸੀ? ਕਹਾਣੀ ਇਹ ਸੀ ਕਿ ਆਹ ਜਿਹੜਾ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਸ ਇਲੈਕਸ਼ਨ ਦੇ ਜੋ ਰਿਜ਼ਲਟ ਆਏ ਨੇ, ਉਹ ਬੜੇ ਹੈਰਾਨੀਜਨਕ ਰਿਜ਼ਲਟ ਸੀ। ਧਿਆਨ ਦੇ ਕੇ ਜਦੋਂ ਤੁਸੀਂ ਇਹਨੂੰ ਮਾਪੋਗੇ, ਸਾਰੀ ਕਹਾਣੀ ਨੂੰ ਵਾਚਣ ਦਾ ਯਤਨ ਕਰੋਗੇ, ਫਿਰ ਪਤਾ ਲੱਗੇਗਾ ਕਿ ਗੱਲ ਕੀ ਸੀ। ਭਾਜਪਾ ਜਿੱਥੋਂ ਹਾਰੀ ਹੈ, ਉਹਨਾਂ ਦੇ ਵਿੱਚੋਂ 71 ਸੀਟਾਂ ਉਹ ਨੇ ਜਿੱਥੇ ਪੇਂਡੂ ਖੇਤਰ ਦੇ ਲੋਕ ਨੇ ਜਿੱਥੇ ਵਸਦੇ, ਜਿੱਥੇ ਕਿਸਾਨ ਤੇ ਮਜ਼ਦੂਰ ਵਸਦੇ ਨੇ। ਔਰ ਉਹ ਜਦੋਂ 71 ਸੀਟਾਂ ਹਾਰੇ ਨੇ ਤਾਂ ਸਰਵੇ ਹੋਇਆ ਇਹਨਾਂ ਦੇ ਅੰਦਰ ਬੈਠ ਕੇ, ਕੋਈ ਐਵੇਂ ਹਵਾ 'ਚ ਨਹੀਂ ਗੱਲਾਂ ਇਹ। ਸਰਵੇ 'ਚੋਂ ਇਹ ਗੱਲ ਨਿਕਲੀ ਕਿ ਸਾਡੀ ਹਾਰ ਦਾ ਕਾਰਨ ਕਿਸਾਨ ਹੈ, ਤੇ ਕਿਸਾਨਾਂ ਤੋਂ ਗਾਹਾਂ ਟੱਪ ਕੇ ਕੀ ਹੈ? ਉਹ ਇਹ ਹੈ ਕਿ ਜਦੋਂ ਇਹ ਦਿੱਲੀ ਨੂੰ ਜਾ ਰਹੇ ਸੀ, ਇਹਨਾਂ ਤੇ ਜੋ ਤਸ਼ੱਦਦ ਹੋਇਆ, ਇੱਕ ਨੌਜਵਾਨ ਸ਼ਹੀਦ ਹੋ ਗਿਆ ਸ਼ੁਭਕਰਨ, ਪੰਜਾਂ ਦੀ ਆਈਸਾਈਟ ਚਲੀ ਗਈ, ਲਗਭਗ 40 ਦੇ ਕਰੀਬ ਟਰੈਕਟਰ ਤੋੜੇ ਗਏ, 433 ਜ਼ਖਮੀ ਹੋ ਗਏ। ਲੇਕਿਨ ਇਹਨਾਂ ਨੇ ਫਿਰ ਵੀ, ਇਹ ਕੌਮ ਇੰਨੀ ਤਾਕਤ ਰੱਖਣ ਵਾਲੀ ਕੌਮ, ਜਿਹੜੀ ਕੌਮ ਨੇ ਜਾ ਕੇ ਜਲਿਆਂਵਾਲੇ ਬਾਗ ਦੀ ਘਟਨਾ ਦਾ ਬਦਲਾ ਇੰਗਲੈਂਡ ਦੇ ਵਿੱਚ ਜਾ ਕੇ ਲੈ ਸਕਦੀ ਹੋਵੇ ਔਰ 21 ਸਾਲ ਤੱਕ ਆਪਦੇ ਅੰਦਰ ਉਸ ਦਰਦ ਨੂੰ ਪਾਲ ਕੇ ਰੱਖ ਸਕਦੀ ਹੋਵੇ, ਉਸ ਕੌਮ ਨਾਲ ਪੰਗਾ ਤਾਂ ਬੜਾ ਮਹਿੰਗਾ ਪੈ ਸਕਦਾ ਹੈ। ਪਰ ਫਿਰ ਇਹਨਾਂ ਨੇ ਸਬਰ ਕਿੱਡਾ ਕੀਤਾ ਹੈ, ਉਹ ਅਸੀਂ ਨਹੀਂ ਕੀਤਾ। ਮੈਂ ਕਹਿੰਦਾ ਸਾਨੂੰ ਸਾਡੇ ਪਾਤਸ਼ਾਹ ਦੱਸਦੇ ਨੇ ਸਾਡੇ ਰਹਿਬਰ ਨੇ ਜੇ ਤਲਵਾਰ ਚੱਕੀ ਹੈ, ਤਾਂ ਫਿਰ ਸਾਡੇ ਰਹਿਬਰ ਨੇ ਇਹ ਵੀ ਦੱਸਿਆ ਹੈ ਕਿ ਤੱਤੀ ਤਵੀ ਤੇ ਵੀ ਬੈਠਣਾ। ਤੱਤੀ ਤਵੀ ਤੇ ਬੈਠਣ ਦਾ ਵੱਲ ਵੀ ਤਾਂ ਸਾਡਾ ਰਹਿਬਰ ਦੱਸ ਕੇ ਗਿਆ ਸਾਨੂੰ, ਸਾਡਾ ਵਾਹਿਗੁਰੂ ਦੱਸ ਕੇ ਗਿਆ ਸਾਨੂੰ। ਔਰ ਅਸੀਂ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਉੱਥੇ ਕੀਤਾ। ਔਰ ਜਦੋਂ ਪੂਰੇ ਦੁਨੀਆ ਦੇ ਅੰਦਰ ਮੀਡੀਆ 'ਚ ਇਹ ਗੱਲ ਗਈ, ਹਰ ਇੱਕ ਭਾਰਤੀ ਤੱਕ, ਹਿੰਦੁਸਤਾਨੀ ਤੱਕ ਗਈ, ਚਾਹੇ ਉਹ ਕਿਤੇ ਵੀ ਬੈਠਾ ਸੀ, ਉਹਨੇ ਦੇਖਿਆ ਕਿ ਕਿਸਾਨ ਜਾ ਕਿਸ ਲਈ ਰਹੇ ਨੇ। ਇੱਕ ਤਾਂ ਹੁੰਦਾ ਅਸੀਂ ਕੁਝ ਮੰਗਣ ਜਾ ਰਹੇ ਹਾਂ, ਮੰਗਣ ਕੁਝ ਨਹੀਂ ਗਏ। ਅਸੀਂ ਇਸ ਪਰਪਸ ਲਈ ਜਾ ਰਹੇ ਸੀ ਕਿ ਤੁਸੀਂ ਸਾਡੇ ਨਾਲ ਵੱਖ-ਵੱਖ ਸਮਿਆਂ ਤੇ ਜੋ ਕਮਿਟਮੈਂਟਸ ਕੀਤੀਆਂ ਨੇ, ਜੋ ਵਾਅਦੇ ਕੀਤੇ ਨੇ, ਉਹ ਵਾਅਦੇ ਪੂਰੇ ਕਰੋ ਜੀ। ਸਿਰਫ ਇੱਕ ਗੱਲ ਦੇ ਇੱਕ ਇੰਨਾ ਹੀ ਕੰਮ ਸੀ। ਸਰਕਾਰ ਸਾਡੇ ਨਾਲ ਮੀਟਿੰਗ ਕਰਕੇ ਉਹ ਗੱਲ ਦੀ ਚਰਚਾ ਕਰ ਸਕਦੀ ਸੀ, ਕੋਈ ਅੜਿੱਕਾ ਨਹੀਂ ਸੀ। ਲੇਕਿਨ ਸਰਕਾਰ ਦੇ ਮਗਰਲੀਆਂ ਜਿਹੜੀਆਂ ਤਾਕਤਾਂ ਨੇ, ਉਹ ਚਾਹੁੰਦੀਆਂ ਸੀ ਕਿ ਕਿਸੇ ਵੀ ਹਾਲਤ ਦੇ ਵਿੱਚ ਕਿਸਾਨਾਂ ਦੀਆਂ ਇਹ ਡਿਮਾਂਡਾਂ ਨੇ ਜਿਹੜੀਆਂ ਰੋਲਣੀਆਂ, ਇਹ ਪੂਰੀਆਂ ਨਹੀਂ ਕਰਨੀਆਂ। ਉਹਦੇ ਮਗਰਲੀ ਕੀ ਸਾਜ਼ਿਸ਼ ਹੈ, ਉਹ ਕਦੇ ਫੇਰ ਆਪਾਂ ਇਕੱਠੇ ਹੋਏ ਉਹਦੇ ਤੇ ਵੀ ਚਰਚਾ ਕਰਾਂਗੇ। ਲੰਬੀ ਚਰਚਾ ਦਾ ਵਿਸ਼ਾ ਹੈ ਇਹ, ਸੌਖੀ ਜਿਹੀ ਗੱਲ ਸਮਝਣ ਵਾਲੀ ਨਹੀਂ ਹੈ ਕਿਉਂ ਇੰਨਾ ਜ਼ੋਰ ਲੱਗਿਆ ਹੋਇਆ ਹੈ। ਲੇਕਿਨ ਜਿਹੜੀ ਮੈਂ ਗੱਲ ਕਰਨ ਲੱਗਾ ਸੀ, ਮੈਂ ਗੱਲ ਇਹ ਕਰਦਾ ਸੀ ਕਿ ਉਹ ਆਪਦੀਆਂ ਕਮਿਟਮੈਂਟਸ ਨੂੰ ਪੂਰਾ ਕਰਵਾਉਣ ਲਈ ਚੱਲੇ ਨੇ ਤੇ ਉਹਨਾਂ ਨੂੰ ਰਾਜਧਾਨੀ ਦੇ ਵਿੱਚ ਆਉਣ ਨਹੀਂ ਦਿੱਤਾ। ਇੰਨਾ ਉਹਨਾਂ ਦੇ ਨਾਲ ਧੱਕਾ ਹੋਇਆ, ਉਹ ਉਹਨਾਂ ਨੇ ਬੜਾ ਸਬਰ ਨਾਲ ਝੱਲ ਲਿਆ। ਔਰ ਹਰ ਉਹ ਵਿਅਕਤੀ ਜਿਹੜਾ ਕਿਸਾਨ ਦੀ ਪੈਦਾ ਕੀਤੀ ਰੋਟੀ ਖਾਂਦਾ ਹੈ, ਹਰ ਉਹ ਵਿਅਕਤੀ ਜਿਹੜਾ ਕਿਸਾਨ ਦੇ ਦਰਦ ਨੂੰ ਮਹਿਸੂਸ ਕਰਦਾ ਹੈ, ਉਹਨੇ ਆਪਣੀ ਆਪਣੀ ਥਾਂ ਤੇ ਬੈਠੇ ਨੇ ਉਹ ਦਰਦ ਮਹਿਸੂਸ ਕੀਤਾ ਔਰ ਇਹਨਾਂ ਨੂੰ 71 ਸੀਟਾਂ ਦੇ ਉੱਤੋਂ ਉਹ ਧੂਲ ਚਟਾਈ, ਜਿਹਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜੇ 400 ਪਾਰ, ਅਬ ਕੀ ਬਾਰ 400 ਪਾਰ, ਅਬ ਕੀ ਬਾਰ 400 ਪਾਰ ਕਰਦੇ ਸੀ, ਉਹ 240 ਤੇ ਫਸ ਗਏ। ਕੱਲਾ 240 ਤੇ ਨਹੀਂ ਫਸ ਗਏ, ਸਰਕਾਰ ਜਿਹੋ ਜਿਹੀ ਬਣੀ ਤੁਹਾਡੇ ਸਾਹਮਣੇ ਸਾਰਿਆਂ ਦੇ। ਹੁਣ ਉਹਨਾਂ ਨੂੰ ਡਰ ਕੀ ਸੀ, ਸਾਨੂੰ ਕਿਉਂ ਰੋਕਿਆ? ਮੇਰਾ ਸਵਾਲ ਇਸ ਗੱਲ ਤੇ ਸੀ ਕਿ ਸਾਨੂੰ ਰੋਕਿਆ ਕਿਉਂ? ਉਹ ਮੇਰਾ ਖਿਆਲ ਹੈ ਮੇਰੀ ਗੱਡੀ 'ਚ ਹੁਣ ਵੀ ਹੋਏਗੀ, ਐਡੀ ਕੁ ਇੱਕ ਪੈਨ ਡਰਾਈਵ ਹੈ, ਅਸੀਂ ਉਹਦੇ ਵਿੱਚ ਪੂਰੀ ਕਹਾਣੀ ਕੈਦ ਕੀਤੀ ਹੋਈ ਹੈ। ਉਹ ਲੋਕਾਂ ਨੂੰ ਅਸੀਂ ਦਿਖਾ ਰਹੇ ਹਾਂ।
ਕਿ ਜਿਹੜਾ ਉਹ ਦਰਦ ਹੈ, ਉਹ ਸਾਡੇ ਉਹ ਲੋਕ ਸਮਝਣ, ਮਹਿਸੂਸ ਕਰਨ ਕਿ ਕਿਸਾਨਾਂ ਨਾਲ ਕਿਉਂ ਹੋਇਆ। ਉਹ ਅਸੀਂ ਸਾਊਥ ਦੇ ਵਿੱਚ ਜਾ ਕੇ ਵੀ ਸਾਡੀ ਉਹ ਪੈਨ ਡਰਾਈਵ ਨੇ ਲੋਕਾਂ ਦੇ ਵਿੱਚ ਜਾਣਾ ਸੀ ਤੇ ਉਹ ਪੈਨ ਡਰਾਈਵ ਦਾ ਪ੍ਰਭਾਵ, ਇਹਨਾਂ ਨੂੰ ਡਰ ਕੀ ਸੀ ਕਿ ਜਦੋਂ ਅੱਖੀਂ ਵੇਖਿਆ ਜਿਹੜਾ ਲੋਕਾਂ ਨੇ ਮੀਡੀਆ ਦੇ ਰਾਹੀਂ, ਉਹਨਾਂ ਲੋਕਾਂ ਨੇ ਸਾਨੂੰ ਸਬਕ ਦਿੱਤਾ ਹੈ, ਤੇ ਜੇਕਰ ਇਹ ਦੁਬਾਰਾ ਇਹ ਜ਼ਖਮ ਨੂੰ ਤਾਜ਼ਾ ਕਰਿਆ ਏ, ਦੁਬਾਰਾ ਲੋਕਾਂ ਨੂੰ ਪਤਾ ਲੱਗ ਗਿਆ, ਤਾਂ ਉਹ ਜਿਹੜਾ ਮਹਾਰਾਸ਼ਟਰ ਹੈ ਸਾਡੇ ਹੱਥੋਂ ਨਿਕਲ ਜਾਏ। ਹਕੀਕਤ ਡਰ ਇਹ ਸੀ, ਹੋਰ ਕੋਈ ਰੌਲਾ ਨਹੀਂ ਸੀ ਇਹਨਾਂ ਨੂੰ। ਪਰ ਦੂਜੇ ਪੱਖ ਤੋਂ ਗੱਲ ਇਹ ਵੀ ਹੈ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਇਹ ਬਹਾਨਾ ਬਣਾ ਲਿਆ ਵੀ ਸ੍ਰੀ ਸਾਹਿਬ ਇਹ ਪਾ ਕੇ ਤਾਂ ਨਹੀਂ ਅਸੀਂ ਜਾਣ ਦੇਣਾ, ਤਾਂ ਫਿਰ ਸਾਨੂੰ ਵੀ ਤਾਂ ਜਦੋਂ ਅੰਮ੍ਰਿਤ ਛਕਾਇਆ ਹੈ, ਕਿਹਾ ਗਿਆ ਹੈ ਨਾ ਕਿ ਸ੍ਰੀ ਸਾਹਿਬ ਤਨ ਤੋਂ ਦੂਰ ਨਹੀਂ ਕਰਨਾ, ਸਾਨੂੰ ਵੀ ਤਾਂ ਕਿਸੇ ਨੇ ਦੱਸਿਆ ਹੈ ਨਾ, ਤਾਂ ਫਿਰ ਅਸੀਂ ਐ ਕਿਵੇਂ ਲਾਹ ਦਿਆਂਗੇ? ਤੁਹਾਡੇ ਜ਼ਬਰਦਸਤੀ ਲਾਹ ਦਿਆਂਗੇ? ਐ ਨਹੀਂ ਹੁੰਦਾ। ਹਾਲਾਂਕਿ ਜਿਵੇਂ ਮੇਰੇ ਤੋਂ ਪਹਿਲਾਂ ਗੱਲ ਰੱਖੀ ਗਈ ਕਿ ਗੁਰੂ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਕਾਹਦੇ ਲਈ ਦਿੱਤੀ ਹੈ? ਸਿਰਫ ਜਨੇਊ ਦੀ ਖਾਤਰ। ਜਨੇਊ ਉਤਰ ਰਿਹਾ ਸੀ ਨਾ, ਤੇ ਉਹੀ ਨੌਵੀਂ ਗੱਦੀ ਜਦੋਂ ਪਹਿਲੇ ਸਰੂਪ 'ਚ ਬੈਠੇ ਨੇ ਤੇ ਜ਼ੋਰ ਲਾ ਰਹੇ ਨੇ ਉਹਨੂੰ ਕਿ ਤੁਸੀਂ ਮਹਾਰਾਜ ਆ ਜਨੇਊ ਧਾਰਨ ਕਰ ਲਓ, ਕਹਿੰਦੇ ਨਹੀਂ ਕਰਨਾ। ਜਵਾਬ ਦੇਤਾ, ਮੈਂ ਨਹੀਂ ਧਾਰਨ ਕਰਨਾ ਇਹ ਜਨੇਊ। ਤਾਂ ਉਹਨਾਂ ਨੇ ਜਨੇਊ ਦਾ ਵਿਰੋਧ ਕੀਤਾ ਤੇ ਜਦੋਂ ਜ਼ਬਰਦਸਤੀ ਉਹ ਜਨੇਊ ਨੂੰ ਲਾਹੁਣ ਦੀ ਗੱਲ ਆਈ ਤਾਂ ਉੱਥੇ ਸਿਰ ਧੜ ਦੀ ਬਾਜੀ ਲਾਈ, ਕੁਰਬਾਨੀ ਦਿੱਤੀ ਹੈ। ਸਾਡੇ ਗੁਰੂ ਨੇ ਸਾਨੂੰ ਇਹ ਦੱਸਿਆ ਕਿ ਜ਼ਬਰਦਸਤੀ ਤਾਂ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ, ਇਹ ਨਹੀਂ ਹੋ ਸਕਦਾ। ਕੋਈ ਗੱਲ ਨਹੀਂ, ਸਾਡਾ ਪ੍ਰੋਗਰਾਮ ਤੁਸੀਂ ਮਿਸ ਕਰਾਤਾ। ਪ੍ਰੋਗਰਾਮ ਬਹੁਤ ਵੱਡਾ ਸੀ, ਹਜ਼ਾਰਾਂ ਦੀ ਗਿਣਤੀ ਸਾਡੇ ਕਿਸਾਨ ਉੱਥੇ ਇਕੱਠੇ ਹੋਏ ਸੀ, ਵੱਡੀ ਗਿਣਤੀ ਦੇ ਵਿੱਚ ਪ੍ਰੈਸ ਉੱਥੇ ਆਈ ਸੀ। ਜਿਨ੍ਹਾਂ ਦੇ ਸਾਹਮਣੇ ਅਸੀਂ ਇਹ ਗੱਲ ਲਿਜਾਣੀ ਚਾਹੁੰਦੇ ਸੀ, ਉਹਨਾਂ ਨੇ ਲਿਜਾਣ ਨਹੀਂ ਦਿੱਤੀ। ਲੇਕਿਨ ਇਹ ਗੱਲ ਕੋਈ ਛੋਟੀ ਨਹੀਂ ਕਿ ਐਡਾ ਵੱਡਾ ਆਪਣੇ ਆਪ ਨੂੰ 56 ਇੰਚ ਦੀ ਛਾਤੀ ਕਹਿਣ ਵਾਲਾ ਹੁਕਮਰਾਨ, ਉਹ ਇੱਕ ਐਡੀ ਪੈਨ ਡਰਾਈਵ ਤੋਂ ਡਰਿਆ ਬੈਠਾ ਹੈ। ਐਡਾ ਵੱਡਾ ਹੁਕਮਰਾਨ ਛੋਟੀ ਜਿਹੀ ਪੈਨ ਡਰਾਈਵ ਤੋਂ ਡਰਿਆ ਬੈਠਾ ਹੈ। ਤਾਂ ਫਿਰ ਸੱਚਮੁੱਚ ਸਾਡੇ ਪਾਤਸ਼ਾਹ ਦੀ ਗੱਲ ਹੈ ਕਿ ਇੱਕ ਚਿੱਠੀ ਲਿਖ ਕੇ, ਮੇਰੇ ਗੁਰੂ ਨੇ ਇੱਕ ਚਿੱਠੀ ਲਿਖ ਕੇ, ਇੱਕ ਪੱਤਰ ਲਿਖ ਕੇ ਜਦੋਂ ਔਰੰਗਜ਼ੇਬ ਦੇ ਤਖਤੇ ਨਾਲ ਮਾਰਿਆ, ਉੱਥੇ ਪਹੁੰਚਾਇਆ, ਤਾਂ ਫਿਰ ਉਹਦੇ ਵਿੱਚ ਜੋ ਸ਼ਬਦ ਲਿਖੇ ਪਾਤਸ਼ਾਹ ਨੇ, ਉਹਨਾਂ ਸ਼ਬਦਾਂ ਨੇ ਮਾਰਿਆ। ਸੋ ਇਹ ਸੇਮ ਪੋਜੀਸ਼ਨ ਸੀ ਉਹ ਪੈਨ ਡਰਾਈਵ।
ਤਾਂ ਪਾਤਸ਼ਾਹ ਨੇ ਚਿੱਠੀ 'ਚ ਵੀ ਤਾਂ ਸਾਰੇ ਜੁਰਮਾਂ ਦਾ ਬਿਆਨ ਕੀਤਾ ਹੈ ਨਾ, ਕਿ ਤੂੰ ਐ ਕੀਤਾ ਹੈ, ਤੂੰ ਬੱਚਿਆਂ ਨਾਲ ਵੀ ਆ ਕੀਤਾ ਹੈ, ਤੂੰ ਸਾਡੀਆਂ ਔਰਤਾਂ ਨਾਲ ਵੀ ਆ ਕੀਤਾ ਹੈ। ਤਾਂ ਬਿਲਕੁਲ ਉਹ ਪੈਨ ਡਰਾਈਵ ਵੀ ਉਹੀ ਮੈਸੇਜ ਦੇ ਰਹੀ ਸੀ ਕਿ ਭਈ ਤੁਸੀਂ ਕਿਸਾਨ, ਜਿਹੜੇ ਨਿਹੱਥੇ ਕਿਸਾਨ ਨੇ, ਜਿਨ੍ਹਾਂ ਦੇ ਕੋਲ ਕੁਝ ਨਹੀਂ, ਸਿਰਫ ਲੋਕਾਂ ਦੀ ਲੜਾਈ। ਮੈਂ ਲੋਕਾਂ ਦੀ ਲੜਾਈ ਸ਼ਬਦ ਇਸ ਲਈ ਕਹਿ ਰਿਹਾ, ਭੁਲੇਖੇ 'ਚ ਨਾ ਰਹੀਏ ਆਪਾਂ ਇਹ ਲੜਾਈ ਕਿਸਾਨਾਂ ਦੀ ਹੈ। ਕਿਸਾਨਾਂ ਦੀ ਲੜਾਈ ਨਹੀਂ ਹੈ, ਬਿਲਕੁਲ ਕਤਈ ਕਿਸਾਨਾਂ ਦੀ ਲੜਾਈ ਨਹੀਂ ਹੈ। ਇਹ ਹਰ ਉਸ ਵਰਗ ਦੀ ਲੜਾਈ ਹੈ ਜਿਹੜਾ ਰੋਟੀ ਖਾਣੀ ਚਾਹੁੰਦਾ ਹੈ। ਪਿਆਰਿਓ, ਅਗਰ ਕਿਸੇ ਨੇ ਅਜ਼ਮਾ ਕੇ ਦੇਖਣਾ ਹੈ, ਹੁਣ ਤਾਂ ਹਰ ਇੱਕ ਸ਼ਹਿਰ ਦੇ ਅੰਦਰ ਅਡਾਨੀਆਂ ਦੇ ਮਾਲ ਬਣ ਗਏ ਨੇ, ਹਰ ਇੱਕ ਸ਼ਹਿਰ ਦੇ ਵਿੱਚ ਬਣ ਗਏ। ਤੁਹਾਡਾ ਖੇਤਰ ਉਹ ਹੈ, ਤੁਸੀਂ ਇੱਥੇ ਮੱਕੀ ਦੀ ਖੇਤੀ ਕਰਨ ਵਾਲੇ ਲੋਕ ਵੀ ਹੋਵੋਗੇ। ਤੁਹਾਡੇ ਹੀ ਗਰੀਬ ਗੁਰਬਾ ਮਜ਼ਦੂਰ ਵਿਚਾਰੇ ਇੱਕ ਸੜਕ ਦੇ ਕਿਨਾਰੇ ਬੈਠੇ ਮੱਕੀ ਦੀ ਛੱਲੀ ਭੁੰਨ ਕੇ 10-15 ਰੁਪਏ ਦੀ ਤੁਹਾਡੇ ਬੱਚਿਆਂ ਨੂੰ ਖਾਣ ਲਈ ਦੇ ਰਹੇ ਨਾ, ਤੇ ਉਹੀ ਛੱਲੀ ਜਾ ਕੇ ਮਾਲ 'ਚ ਲੈ ਲਿਓ, ਉਹੀ ਉੱਥੋਂ 80-90 ਰੁਪਏ ਦੀ ਛੱਲੀ ਮਿਲਣੀ ਹੈ, ਹੈਗੀ ਤਾਂ ਉਹੀ ਮੱਕੀ ਦੀ ਛੱਲੀ ਹੈ। ਸੋ ਲੜਾਈ ਇਹ ਹੈ ਕਿ ਅਗਰ ਉਹਨਾਂ ਦੀ ਇੱਛਾ ਇਹ ਹੈ ਕਿ ਹਰ ਹਾਲਤ ਦੇ ਵਿੱਚ ਇਸ ਧਰਤੀ ਤੇ ਭਾਰਤ ਦੇ ਅੰਦਰ ਜਿੰਨੇ ਵੀ ਨੈਚੁਰਲ ਸੋਰਸਸ ਨੇ, ਕੁਦਰਤੀ ਸਾਧਨ ਨੇ, ਉਹਨਾਂ ਤੇ ਕਬਜ਼ਾ ਜਮਾਇਆ ਜਾਏ, ਅਨਾਜ ਸਾਡੇ ਹੱਥ 'ਚ ਆਏ ਔਰ ਉਸ ਅਨਾਜ ਨੂੰ ਆਪਣੀ ਮਰਜ਼ੀ ਦੇ ਭਾਅ ਲੋਕਾਂ ਤੱਕ ਪਹੁੰਚਾਇਆ ਜਾਏ। ਔਰ ਆਹ ਜਿਹੜੇ ਲੋਕ ਬੈਠੇ ਨੇ, ਇਹਨਾਂ ਸਾਰਿਆਂ ਨੂੰ ਹਕੀਕਤ ਹੈ ਗੱਲ ਇਹ ਕਿ ਕੋਸ਼ਿਸ਼ ਇਹ ਹੈ ਕਿ ਕਾਰਪੋਰੇਟ ਘਰਾਣਿਆਂ ਦਾ ਇਸ਼ਾਰਾ ਸਰਕਾਰ ਨੂੰ ਕਿ ਸਾਨੂੰ ਸਸਤੀ ਲੇਬਰ ਪ੍ਰੋਵਾਈਡ ਕਰਵਾਓ, ਔਰ ਸਸਤੀ ਲੇਬਰ ਪ੍ਰੋਵਾਈਡ ਕਰਵਾਉਣ ਦੇ ਵੱਲ ਨੂੰ ਉਹ ਲੋਕ ਤੁਰੇ ਹੋਏ ਨੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲਾਸਟ ਤੇ ਸੱਜਣੋ ਇੱਕ ਗੱਲ ਕਹਿ ਦਿਆਂ, ਇਹ ਤੁਰੇ ਕਿੱਧਰ ਨੂੰ ਨੇ? ਇਹਨਾਂ ਨੇ ਰਿਸਰਚਾਂ ਕਰਨੀਆਂ ਸ਼ੁਰੂ ਕਰ ਲਈਆਂ। ਰਿਸਰਚ ਕੀ ਕਹਿ ਰਹੀ ਹੈ? ਉਹ ਕਹਿੰਦੇ ਕੋਈ ਲੋੜ ਨਹੀਂ, ਅਗਰ ਕਿਸਾਨ ਜ਼ਮੀਨਾਂ ਨਹੀਂ ਨਾ ਛੱਡਦੇ, ਕੋਈ ਲੋੜ ਨਹੀਂ, ਇਹ ਅਨਾਜ ਪੈਦਾ ਕਰਨਾ ਬੰਦ ਕਰ ਦੇਣਗੇ, ਕੋਈ ਗੱਲ ਨਹੀਂ। ਕਹਿੰਦੇ ਜਿਹੜਾ ਪ੍ਰੋਟੀਨ ਇਹਨਾਂ ਦੇ ਅਨਾਜ ਚੋਂ ਮਿਲਦਾ ਹੈ, ਉਹ ਫਲਾਨੇ ਕੀੜੇ ਚੋਂ ਵੀ ਮਿਲਦਾ ਹੈ। ਦੇਸ਼ ਨੂੰ, ਕੌਮ ਨੂੰ, ਲੋਕਾਂ ਨੂੰ ਕੀੜੇ ਮਕੌੜੇ ਖਵਾਉਣ ਤੱਕ ਦੀਆਂ ਰਿਸਰਚਾਂ ਹੋ ਚੁੱਕੀਆਂ ਨੇ। ਮੇਰੀ ਲਾਸਟ ਦੇ ਉੱਤੇ ਹੱਥ ਜੋੜ ਕੇ ਬੇਨਤੀ ਹੈ ਪਿਆਰਿਓ, ਇੱਕੋ ਹੀ ਮੈਂ ਮਿੰਨਤ ਕਰਦਾ ਤੁਹਾਡੀ ਸਾਰਿਆਂ ਦੀ, ਇੱਕ ਗੱਲ ਦੇ ਉੱਤੇ ਪਹਿਰਾ ਦੇ ਦਿਓ, ਐਦੂੰ ਸਸਤਾ ਪੇਟ ਕਿਤੋਂ ਨਹੀਂ ਭਰਿਆ ਜਾਣਾ ਆਪਦੇ ਘਰੇ ਰੋਟੀ ਪਕਾ ਕੇ ਖਾਣ ਤੋਂ ਬਿਨਾਂ।
ਬਾਜ਼ਾਰ ਦੇ ਵਿੱਚੋਂ ਸਮਾਨ ਲੈ ਕੇ ਖਾਣਾ, ਬੱਚਿਆਂ ਨੂੰ ਖਵਾਉਣਾ, ਨਿਰਾ ਕੱਲੀਆਂ ਬਿਮਾਰੀਆਂ ਨਹੀਂ, ਉਜਾੜਾ ਹੈ, ਦੇਸ਼ ਦਾ ਉਜਾੜਾ ਹੈ, ਸਾਡੀ ਕੌਮ ਦਾ ਉਜਾੜਾ ਹੈ, ਸਾਡੀਆਂ ਨਸਲਾਂ ਦਾ ਉਜਾੜਾ ਹੈ। ਸਾਡੇ ਬੱਚੇ ਭਵਿੱਖ ਦੇ ਵਿੱਚ, ਮੇਰੇ ਪਿਆਰੇ ਵੀਰੋ, ਕੈਂਸਰ ਵਰਗੀਆਂ ਬਿਮਾਰੀਆਂ ਨਾਲ ਪੀੜਤ ਹੋਣ ਦਾ ਵੱਡਾ ਖਦਸ਼ਾ ਹੈ ਤੇ ਵੱਡਾ ਖਤਰਾ ਹੈ। ਸੋ ਮੈਂ ਲਾਸਟ ਦੇ ਉੱਤੇ ਆਪ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਜੋ ਅੱਜ ਇੱਥੇ ਉਪਰਾਲਾ ਕੀਤਾ ਹੈ, ਇਹ ਗੁਰੂ ਦੀ ਬਖਸ਼ਿਸ਼ ਸਾਨੂੰ ਬਖਸ਼ਣ ਦੇਣ ਲੱਗੇ ਹੋ ਤੁਸੀਂ। ਮੈਂ ਪਹਿਲੀ ਤਾਂ ਗੱਲ ਇਹ ਕਹਾਂਗਾ ਕਿ ਅਸੀਂ ਇਸ ਕਾਬਿਲ ਨਹੀਂ। ਇਹਨਾਂ ਐਡੀਆਂ ਐਡੀਆਂ ਬਖਸ਼, ਅਸੀਂ ਤੇ ਪਾਪੀ ਲੋਕ ਹਾਂ। ਪਤਾ ਨਹੀਂ ਉਹਨੇ ਕਿਉਂ ਕਰਵਾ ਲਿਆ ਸਾਥੋਂ ਇਹ। ਅਸੀਂ ਇੰਨੀ ਯੋਗ ਨਹੀਂ ਹਾਂ। ਇਹ ਤਾਂ ਉਹਦੀ ਰਜ਼ਾ ਹੈ ਕੋਈ, ਉਹ ਚਾਹੁੰਦਾ ਹੀ ਪਤਾ ਨਹੀਂ ਕਿਉਂ ਸੀ। ਬਹੁਤ ਦੁੱਖ ਹੋਇਆ ਕਿ ਕੋਈ ਇਨਸੀਡੈਂਟ ਹੁੰਦਾ ਹੈ, ਉਹਦੇ ਚੋਂ ਕੋਈ ਗੱਲ ਜਨਮ ਲੈਂਦੀ ਹੈ। ਇਸ ਇਨਸੀਡੈਂਟ ਦੇ ਅੰਦਰ ਇੱਕ ਬੜੀ ਗੰਭੀਰ ਗੱਲ ਇਹ ਆਈ ਸਾਡੇ ਸਾਹਮਣੇ, ਮੇਰੇ ਨਾਲ ਹੀ ਹੋਈ, ਮੈਂ ਗੁਰੂ ਦੀ ਹਾਜ਼ਰੀ 'ਚ ਝੂਠ ਨਹੀਂ ਬੋਲ ਸਕਦਾ, ਲੇਕਿਨ ਸਿਰਸਾ ਸਾਹਿਬ ਨਾਲ ਜੋ ਹੋਈ, ਕਿਉਂਕਿ ਮੇਰੀ ਲਾਈਨ ਅਲੱਗ ਸੀ, ਇਹਨਾਂ ਦੀ ਲਾਈਨ ਥੋੜੀ ਦੂਰ ਸੀ, ਅਲੱਗ ਸੀ। ਇਹਨਾਂ ਨੂੰ ਇੱਕ ਇੰਡੀਗੋ ਦਾ EMPLOYEES ਆ ਕੇ ਕਹਿੰਦਾ ਹੈ ਕਿ ਜਥੇਦਾਰ ਜੀ, ਤੁਹਾਨੂੰ 2 ਘੰਟਿਆਂ ਨੂੰ ਤੁਹਾਡੇ ਸ੍ਰੀ ਸਾਹਿਬ ਮਿਲ ਜਾਣੇ, ਉੱਥੇ ਆਪਦੇ ਬੈਗ 'ਚ ਪਾ ਲਓ, ਲੈ ਜਾਓ। ਅਸੀਂ ਕਿਹਾ ਵੀ ਨਹੀਂ ਜਾਣਗੇ, ਇਸ ਤਰ੍ਹਾਂ ਨਹੀਂ ਲੈ ਕੇ ਜਾਵਾਂਗੇ। ਤਾਂ ਉਹਨਾਂ ਨੇ ਕੀ ਕਿਹਾ? ਉਹ ਕਹਿੰਦਾ, ਵੱਡੇ ਵੱਡੇ ਜਥੇਦਾਰ ਲਾਹ ਕੇ ਬੈਗਾਂ 'ਚ ਪਾ ਲੈਂਦੇ, ਯਾਰ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ? ਬੜੀ ਦੁੱਖ ਦੀ ਗੱਲ ਹੈ ਸੱਜਣੋ, ਅਗਰ ਸਾਡੇ ਜਥੇਦਾਰ ਇਹਨਾਂ ਨੂੰ ਲਾਹ ਕੇ ਬੈਗਾਂ 'ਚ ਨਾ ਪਾਉਂਦੇ ਹੁੰਦੇ ਤਾਂ ਉਸ ਬੱਚੀ ਨੂੰ ਸ਼ਾਇਦ ਇਹ ਕੋਈ ਨਾ ਕਹਿ ਸਕਦਾ ਕਿ ਤੂੰ ਦਮਾਲਾ ਸਜਾ ਕੇ ਜਾਂ ਸ੍ਰੀ ਸਾਹਿਬ ਪਾ ਕੇ ਐਗਜ਼ਾਮ 'ਚ ਨਹੀਂ ਬੈਠ ਸਕਦੀ, ਇਹ ਨਾ ਹੁੰਦਾ। ਅਗਰ ਸਾਡੇ 'ਚ ਕੋਈ ਦਮ ਹੁੰਦਾ ਤਾਂ ਹੋ ਸਕਦਾ ਹੈ ਸਾਡੇ ਜਿਹੜੇ ਇੱਕ ਬੱਚੇ ਨੂੰ ਇਹ ਕਿਹਾ ਕਿ ਕੜਾ ਉਤਾਰ ਜੇ ਐਗਜ਼ਾਮ 'ਚ ਬੈਠਣਾ ਹੈ, ਤਾਂ ਇਹ ਨਹੀਂ ਸੀ ਕਿਹਾ ਜਾਣਾ ਜੇ ਸਾਡੇ 'ਚ ਦਮ ਹੁੰਦਾ। ਸੋ ਇਹ ਪਹਿਰਾ ਮੈਂ ਫੇਰ ਬੇਨਤੀ ਕਰਾਂ ਵੀ ਇਹਨਾਂ ਦੀ ਮਰਜ਼ੀ ਹੈ, ਕਰਨ ਵਾਲੇ ਇਹ ਨੇ, ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਜਿਹੜਾ ਮੋਰਚਾ ਲਾਇਆ ਹੈ, ਮੈਂ ਤਾਂ ਬਹੁਤ ਵਾਰ ਇਹ ਗੱਲ ਕਹਿਣਾ ਹੁੰਦਾ ਕਿ ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖੀ ਸਜਣਾ ਜਾਣ ਤੇਰਾ। ਅਸੀਂ ਤਾਂ ਤੇਰੇ ਹਾਂ, ਮਾੜੇ ਹਾਂ, ਚੰਗੇ ਹਾਂ, ਪਾਪੀ ਹਾਂ, ਅਪਰਾਧੀ ਹਾਂ, ਪਰ ਪਾਤਸ਼ਾਹ ਸਾਡੇ ਤੋਂ ਭਵਿੱਖ 'ਚ ਉਹ ਕਰਾ ਲਈਂ ਜਿਹੜਾ ਤੈਨੂੰ ਚੰਗਾ ਲੱਗਦਾ ਹੈ, ਜਿਹੜਾ ਤੈਨੂੰ ਚੰਗਾ ਨਹੀਂ ਲੱਗਦਾ ਉਹ ਸਾਥੋਂ ਨਾ ਕਰੇ। ਸੋ ਮੈਂ ਇਹ ਜਿਹੜਾ ਤੁਹਾਡਾ ਸਨਮਾਨ, ਮਾਨ, ਸਤਿਕਾਰ, ਪਿਆਰ, ਇਹ ਵੀ ਮੈਂ ਤਾਂ ਕਹੂੰਗਾ ਕਿ ਸਾਨੂੰ ਕਿਉਂ ਮਿਲਿਆ ਇਹ?
ਸਾਨੂੰ ਇਸ ਕਰਕੇ ਮਿਲਿਆ ਕਿ ਜੇਕਰ ਕਿਸੇ ਰਾਜੇ ਦੇ ਘਰੇ ਕੁੱਤਾ ਪਾਲਿਆ ਹੋਵੇ ਨਾ, ਤੇ ਸਾਰੇ ਲੋਕ ਜਿੰਨੇ ਆਉਂਦੇ ਆ ਨਾ, ਕੁੱਤੇ ਦੇ ਸਿਰ ਤੇ ਹੱਥ ਫੇਰੀ ਜਾਂਦੇ ਆ। ਕੁੱਤੇ ਦੇ ਸਿਰ ਤੇ ਹੱਥ ਫੇਰੇ, ਕੋਈ ਰਾਜੇ ਦਾ ਕੁੱਤਾ ਹੈ। ਸੋ ਜੇਕਰ ਸਾਨੂੰ ਇਹ ਪਿਆਰ ਮਿਲਿਆ ਹੈ, ਤਾਂ ਅਸੀਂ ਤੇਰੇ ਹਾਂ। ਦਾਤਾ, ਸਾਨੂੰ ਆਪਣੇ ਬਣਾ ਕੇ ਰੱਖੀਂ। ਸਾਡੇ ਕੋਲੋਂ ਕੋਈ ਅਜਿਹਾ ਕਰਮ ਨਾ ਹੋਵੇ ਜਿਹੜਾ ਤੈਨੂੰ ਨਾ ਚੰਗਾ ਲੱਗੇ, ਜਿਹਦੇ ਤੋਂ ਤੇਰੇ ਮਨ ਨੂੰ ਠੇਸ ਲੱਗੇ। ਸੋ ਮੈਂ ਇੰਨੀ ਬੇਨਤੀ ਕਰਦਾ ਹੋਇਆ, ਆਪ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਖਿਮਾ ਦਾ ਜਾਚਕ ਹਾਂ। ਕਿਸੇ ਨੂੰ ਮੇਰਾ ਕੋਈ ਸ਼ਬਦ ਠੀਕ ਨਾ ਲੱਗਿਆ ਹੋਵੇ, ਉਹਦੇ ਲਈ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਏ ਸਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਦਿੱਲੀ ਸਿੰਘੂ ਬਾਰਡਰ ਦੇ ਉੱਤੇ ਵੀ, ਮੈਂ ਵੀ ਉਹਦੇ ਦੀ ਜ਼ਿੰਮੇਵਾਰੀ ਨਿਭਾਇਆ ਇਹਨਾਂ ਦੀ ਬਦੌਲਤ। ਜੋ ਉਹ ਇੱਕ ਸਾਲ ਤੋਂ ਵੱਧ ਸਮੇਂ ਦਾ ਮੋਰਚਾ ਲਾਇਆ ਸੀ, ਜਿਹੜਾ ਉਸ ਸਮੇਂ ਦੀ ਸਰਕਾਰ ਦੇ ਸਿਰ ਦੇ ਵਿੱਚ ਜੋ ਫਤੂਰ ਸੀ, ਉਸ ਨੂੰ ਸੁੱਟਿਆ ਸੀ। ਤਾਂ ਮੈਂ ਬਹੁਤਾ ਸਮਾਂ ਨਾ ਲਵਾਂ।